ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਨੰਬਰਦਾਰ ਐਗਰੀ ਵਰਕ ਸਮਾਣਾ, NAS ਨੰਬਰਦਾਰ ਐਗਰੀ ਵਰਕ ਸਮਾਣਾ, ਡਿਸਟ੍ਰਿਕਟ ਪਟਿਆਲਾ, ਸ਼ਹਿਰ ਸਮਾਣਾ, ਖਾਸ ਸਮਾਣਾ, ਗੜ੍ਹੀ ਸਾਹਿਬ ਰੋਡ ਤੇ ਨਹਿਰ ਵਾਲੇ ਪੁਲ ਦੇ ਉੱਪਰ ਪੰਜਾਬ ਦੇ ਵਿੱਚ ਪੈਂਦਾ ਬਾਈ ਜੀ। ਆਪਣੇ 11 ਫੁੱਟ ਤੋਂ ਲੈ ਕੇ 21 22 ਫੁੱਟ ਤੱਕ ਟਰਾਲੇ ਤਿਆਰ ਕਰਦੇ ਆ। ਡਬਲ ਜੈਕ, ਸਿੰਗਲ ਜੈਕ, ਬਿਨਾਂ ਜੈਕ ਤੋਂ, ਸਿੰਗਲ ਟਾਇਰ, ਡਬਲ ਟਾਇਰ। MC ਦੇ ਲੋਹੇ 'ਚ ਆਪਾਂ ਕਰ ਰਹੇ ਹਾਂ ਅੱਜ ਦੀ ਡੇਟ 'ਚ 88 ਰੁਪਏ ਕਿਲੋ, ਟਾਟਾ ਸੇਲ 'ਚ 93 ਰੁਪਏ ਕਿਲੋ। ਕਿਸੇ ਵੀਰ ਨੇ ਕੋਈ ਵੀ ਸਾਈਜ਼ ਤਿਆਰ ਕਰਵਾਉਣਾ, ਆਪਾਂ ਕਰ ਦਾਂਗੇ ਤਿਆਰ। 14 7 ਟਰਾਲੇ ਤਿਆਰ ਖੜੇ ਨੇ ਬਾਈ ਆਪਣੇ ਕੋਲ 7-8 ਪੀਸ। ਇਹ 14 7 ਬਾਈ ਜੀ 2,35,000 ਦਾ, 26.5 ਕੁਇੰਟਲ weight, 2.25 ਫੁੱਟ ਬਾਡੀ, 2.5 ਫੁੱਟ ਬੈੱਡ, ਡਬਲ ਜੈਕ, 10 ਇੰਚੀ ਚਾਸੀ, ਗੋਲ ਹਿੱਸਾ, 26 26.5 ਕੁਇੰਟਲ ਵਜਨ ਹੈ ਇਹ 'ਚ, ਡਬਲ ਟਾਇਰ, 10 ਨਟੀ ਹੱਬ। ਸਿਰੇ ਤੋਂ ਸਿਰੇ ਤੱਕ ਲੇਅਰ ਮਿਲੂਗੀ, ਪੂਰੀ ਸਫਾਈ ਮਿਲੂਗੀ, ਸਾਰਾ ਲੋਹਾ ISI ਮਾਰਕਾ ਮਿਲੂਗਾ ਤੁਹਾਨੂੰ। ਤੇ ਇਹ 14 7 ਖੜਾ ਬਾਈ ਜੀ 2,40,000 ਦਾ, 27 ਕੁਇੰਟਲ weight, ਮੰਜਾ ਮੁੰਜਾ ਲੱਗਿਆ ਹੋਇਆ, ਡਬਲ ਜੈਕ, ਅੱਗੇ ਡਬਲ ਲੌਕ, ਰੱਸਾ ਕੱਸਣ ਲੱਗੇ ਹੋਏ ਆ। ਸਾਰਾ ਮਾਲ ਲੇਜ਼ਰ ਕਟਿੰਗ ਆ, CNC cutting ਆ ਸਾਰੀ। 2.5 ਫੁੱਟ bed, laser cutting, double jack, side ਤੇ ਦੋ ਹੁੱਕਾਂ ਲੱਗੀਆਂ ਨੇ, ਮੰਜਾ ਲੱਗਿਆ ਹੋਇਆ। 2,40,000 ਦਾ। 14 ਫੁੱਟੇ ਵੀਰੇ ਆਪਣੇ ਕੋਲ 235 ਤੋਂ ਲੈ ਕੇ 2.5 260 ਤੱਕ ਤਿਆਰ ਖੜੇ ਆ। ਇਹ 14 7 ਖੜਾ ਬਾਈ ਜੀ, ਆਰਡਰ ਤੇ ਆ ਇਹ। ਇਹ ਬਾਈ ਨੇ ਆਰਡਰ ਤੇ ਬਣਵਾਇਆ, ਉੱਪਰ ਵੀ ਗੋਲ ਪੈਪ ਲਵਾਇਆ ਸਿਰੇ ਤੇ। 3 ਫੁੱਟ ਵਿੱਡ ਆ, ਲਾਈਟਾਂ ਲੂਟਾਂ ਲੱਗਣੀਆਂ ਨੇ, ਬਾਕੀ ਇਹ ਮੋਡੀਫਿਕੇਸ਼ਨ ਦਾ ਕੰਮ ਰਹਿੰਦਾ ਇਹਦੇ। 12 6.5 ਖੜੇ ਨੇ ਵੀਰੇ ਆਪਣੇ ਕੋਲ 5-6 ਪੀਸ। 12 ਫੁੱਟਾ ਵੀਰੇ ਆਪਣੇ ਕੋਲ 1.5 ਲੱਖ ਵਾਲਾ ਵੀ ਹੈਗਾ, 160, 170, 180, 190, 2 ਲੱਖ, 2 ਲੱਖ 10 ਹਜ਼ਾਰ। ਸਾਰੇ ਤਿਆਰ ਖੜੇ ਨੇ 12 ਫੁੱਟ, ਜਿਵੇਂ ਦਾ ਮਰਜ਼ੀ ਲੈ ਲਓ, ਹਲਕਾ ਲੈਣਾ ਹਲਕਾ ਲੈ ਲਓ, ਭਾਰਾ ਲੈਣਾ ਭਾਰਾ ਲੈ ਲਓ। ਇਹ 12 6.5 1,85,000 ਦਾ, ਇਹ 12 6.5 1,90,000 ਦਾ, ਇਹ 12 6.5 1,85,000 ਦਾ। 8 ਇੰਚੀ ਚਾਸੀ ਲੱਗੀ ਹੁੰਦੀ ਆ ਬਾਈ ਜੀ। ਸਾਈਡ 12 ਗੇਜ, 2 ਫੁੱਟ ਬਾਡੀ, 2.5 ਫੁੱਟ ਬੈੱਡ, ਲੇਜ਼ਰ ਕਟਿੰਗ ਵਾਲਾ ਬੈੱਡ ਹੁੰਦਾ ਆ, ਦੋ ਫਾੜ ਡਾਲਾ, ਅੱਗੇ ਦੋ ਲੌਕ। ਇਹ ਸਾਰੀ CNC cutting ਹੁੰਦੀ ਆ। ਪੌੜੀ ਲੱਗੀ ਹੁੰਦੀ ਆ, ਇੱਕ ਸਾਈਡ ਤੇ ਵੀ ਲੱਗੀ ਹੁੰਦੀ ਆ ਪੌੜੀ। 10 ਨਟੀ ਹੱਬ ਹੁੰਦੀ ਆ, 25 ਟਨ ਦਾ ਜੈਕ ਹੁੰਦਾ, 1 ਸਾਲ ਦੀ ਗਾਰੰਟੀ ਹੁੰਦੀ ਆ ਜੈਕ ਦੀ। ਦੋ ਫਾੜ ਡਾਲਾ। 16 7 ਵੀ ਖੜਾ ਬਾਈ ਜੀ ਆਪਣੇ ਕੋਲ, 14 7, ਸਾਰੇ ਪੀਸ ਤਿਆਰ ਖੜੇ ਨੇ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਖਾਸ ਸਮਾਣਾ ਬਾਈ ਜੀ ਆਪਣਾ। 6234905240। ਜਿਹੜੇ ਵੀਰ ਨੇ ਕੋਈ ਵੀ ਸਾਈਜ਼ ਲੈਣਾ ਟਰਾਲਾ, ਕਰ ਲਿਓ ਸੰਪਰਕ ਆਪਣੇ ਨਾਲ।